ਇੱਕ ਮਾਸੂਮ ਬੱਚੀ ਜਿਸ ਦਾ ਇਲਾਜ ਕਰਵਾਉਣ ਦੇ ਲਈ 14.5 ਕਰੋੜ ਰੁਪਏ ਲਗਭਗ ਖਰਚ ਆਉਣਾ ਹੈ ਔਰ ਇਲਾਜ ਮਾਪਿਆਂ ਦੇ ਜਿਗਰ ਦੇ ਟੁਕੜੇ ਹੁੰਦੇ ਆ ਬੱਚੇ, ਮੁੰਡਾ ਹੋਵੇ ਕੁੜੀ ਹੋਵੇ, ਔਰ ਉਸ ਮਾਸੂਮ ਬੱਚੀ ਦੇ ਮਾਤਾ ਪਿਤਾ ਸਾਡੇ ਨਾਲ ਬੈਠੇ ਆ। ਇੰਨਾ ਮਹਿੰਗਾ ਇਲਾਜ ਔਰ ਕਿਹੜੀ ਅਜਿਹੀ ਭਿਆਨਕ ਬਿਮਾਰੀ ਨੇ ਘੇਰ ਲਿਆ ਕਿ ਉਸ ਦੇ ਇਲਾਜ ਦੇ ਲਈ ਮਾਪੇ ਵੀ ਹੈ ਇੱਕ ਵਾਰੀ ਜਿਹੜੇ ਜਦੋਂ ਸੁਣਦੇ ਆ ਕਿ ਇਸ ਤਰ੍ਹਾਂ ਦੀ ਪ੍ਰੋਬਲਮ ਖੜੀ ਹੋ ਗਈ ਹੈ, ਕ੍ਰੀਏਟ ਹੋ ਗਈ ਹੈ, ਤੇ ਸਾਰੇ ਹੀ ਘਬਰਾ ਜਾਂਦੇ ਆ। ਉਹਨਾਂ ਵਿੱਚੋਂ ਇਹ ਇੱਕ ਮਾਪੇ ਇੱਕ ਨੇ, ਪਰ ਅੱਜ ਇਸ ਵੀਡੀਓ ਦੇ ਜ਼ਰੀਏ, ਇੰਟਰਵਿਊ ਦੇ ਜ਼ਰੀਏ ਅਸੀਂ ਇੱਕ ਅਪੀਲ ਕਰਨ ਲੱਗੇ ਹਾਂ ਔਰ ਸਾਡੀ ਗੁਜ਼ਾਰਿਸ਼ ਹੈ ਕਿ ਸਕਰੀਨ ਦੇ ਉੱਤੇ ਜੋ ਕੁਝ ਤੁਹਾਨੂੰ ਦਿਖਾਈ ਦੇ ਰਿਹਾ, ਅਖੀਰ ਦੇ ਵਿੱਚ ਫੇਰ ਅਸੀਂ ਸਕਰੀਨ ਦੇ ਉੱਤੇ ਸ਼ੋਅ ਕਰਾਂਗੇ ਅਕਾਊਂਟ ਨੰਬਰ ਔਰ ਜਿਹੜੀ ਉਹ ਅਪੀਲ ਕੀਤੀ ਕਿਉਂ ਜਾ ਰਹੀ ਹੈ, 14.5 ਕਰੋੜ ਰੁਪਏ ਖਰਚ ਕਿਉਂ ਆਉਣਾ ਹੈ, ਉਹ ਗੱਲ ਕਰਾਂਗੇ। ਸਾਡੇ ਨਾਲ ਸੁਖਪਾਲ ਸਿੰਘ, ਇਹਨਾਂ ਦੇ ਜਿਹੜੇ ਬੱਚੀ ਦੇ ਪਿਤਾ ਨੇ, ਉਹ ਵੀ ਸਾਡੇ ਨਾਲ ਬੈਠੇ ਆ। ਸਭ ਤੋਂ ਪਹਿਲਾਂ ਤੁਸੀਂ ਦੱਸੋ ਜੀ ਕਿ ਪ੍ਰੋਬਲਮ ਕੀ ਹੈ ਔਰ ਪਤਾ ਕਦੋਂ ਲੱਗਦਾ ਪਹਿਲੀ ਵਾਰੀ ਤੁਹਾਨੂੰ?
ਇਹ ਸਰ ਇਹਨੂੰ SMA type 1 problem ਇਹਦੀ ਡਿਟੈਕਟ ਹੋਇਆ ਜੀ, ਇਹਦੀ ਜੀਨ ਪ੍ਰੋਬਲਮ ਇਹਨੂੰ। ਅਤੇ ਇਸ ਉਦੋਂ ਸਰ ਜਦੋਂ 2.5-3 ਸਾਲਾਂ, 2.5-3 ਮਹੀਨਿਆਂ ਦੀ ਸੀਗੀ, ਉਦੋਂ ਸਾਨੂੰ ਪਤਾ ਲੱਗਿਆ ਵੀ ਇਹਦੀ ਮੂਵਮੈਂਟ ਨਹੀਂ ਹੈ ਬੱਚੇ ਦੀ, ਵੀ ਨਾ ਇਹ ਗਰਦਨ ਘੁਮਾ ਰਹੀ ਹੈ, ਨਾ ਬਾਹਾਂ, ਨਾ ਲੱਤਾਂ ਹਿਲਾ ਨਹੀਂ ਰਹੀ। ਫਿਰ ਅਸੀਂ ਵੀ ਡਾਕਟਰ ਨਾਲ ਕੰਸਲਟ ਕੀਤਾ ਜੀ। ਡਾਕਟਰ ਉਹਨਾਂ ਨੇ ਟੈਸਟ ਲਿਖੇ ਜੈਨੇਟਿਕ, ਉਹ ਟੈਸਟ ਦੇ ਥਰੂ ਸਾਨੂੰ ਪਤਾ ਲੱਗਿਆ ਵੀ ਇਹਨੂੰ SMA type 1 ਦੀ ਪ੍ਰੋਬਲਮ ਹੈ ਜੀ, ਅਤੇ ਜਿਹਦਾ ਇਲਾਜ ਨਾ ਮਾਤਰ ਵੀ ਸਮਝੋ, ਕਿਉਂਕਿ ਉਹਦੇ ਜੋ ਇਲਾਜ ਦੀ ਅਮਾਊਂਟ ਹੈ, ਅਮਾਊਂਟ ਹੀ ਬਹੁਤ ਵੱਡੀ ਹੈ। 14.5 ਕਰੋੜ ਰੁਪਏ ਦਾ ਇੱਕ ਇੰਜੈਕਸ਼ਨ ਲੱਗਣਾ ਜੀ, ਜੋ ਬਾਹਰੋਂ ਹੀ ਆਉਣਾ ਹੈ। ਅਤੇ ਵੀ ਉਹ ਵੀ ਉਸ ਲਗਾਉਣ ਲਈ ਵੀ ਸਾਨੂੰ ਉਸ ਲਈ ਅਸੀਂ ਅਪੀਲ ਕਰਨਾ ਚਾਹ ਰਹੇ ਹਾਂ ਜੀ ਵੀ ਹਾਂਜੀ।
ਵੈਸੇ ਜਦੋਂ ਇਸ ਗੱਲ ਦਾ ਤੁਸੀਂ ਦੱਸਿਆ ਕਿ ਪਹਿਲਾਂ ਬਾਏ ਬਰਥ ਜਦੋਂ ਤਾਂ ਪਤਾ ਨਹੀਂ ਲੱਗਦਾ, ਜਦੋਂ ਬੱਚਾ ਥੋੜ੍ਹਾ ਜਿਹਾ ਵੱਡਾ ਹੋਣ ਲੱਗਦਾ, ਗਰੋਥ ਹੁੰਦੀ ਹੈ, ਉਦੋਂ ਹੀ ਹੋਣਾ ਸੀ। ਬੱਚੇ ਨੇ ਕੋਈ ਇਸ ਤਰ੍ਹਾਂ ਦੀ ਮੂਵਮੈਂਟ ਕੀਤੀ ਨਹੀਂ ਜਿਵੇਂ ਹੋਣੀ ਚਾਹੀਦੀ ਸੀ, ਤਾਂ ਪਹਿਲੀ ਵਾਰੀ ਤੁਸੀਂ ਫਿਰ ਸਥਾਨਕ ਡਾਕਟਰ ਨੂੰ ਦਿਖਾਇਆ, ਕਿੱਥੇ ਤੁਹਾਨੂੰ ਪਤਾ ਲੱਗਿਆ ਕਿ ਪ੍ਰੋਬਲਮ ਵੱਧ ਗਈ?
ਇਹ ਸਰ ਅਸੀਂ ਵੀ ਲੁਧਿਆਣੇ ਨੇ dr gurpreet kochar ਨਿਊਰੋਪੈਡਰਿਕ ਦੇ ਨੇ, ਫਿਰ ਉਹਨਾਂ ਨਾਲ ਕੰਸਲਟ ਕੀਤਾ। ਫਿਰ ਉਹਨਾਂ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਆਪਾਂ ਇਹਦਾ ਵੀ ਬਾਕੀ ਠੀਕ ਹੈ, ਵੀ ਇਹਦਾ ਇੱਕ ਟੈਸਟ ਹੁੰਦਾ ਜੀ SMA jean ਦਾ, ਵੀ ਉਹ ਆਪਾਂ ਕਰਵਾ ਕੇ ਦੇਖਾਂਗੇ, ਵੀ ਸਾਨੂੰ ਉਹ ਡਾਊਟ ਹੈ ਵੀ ਬੱਚੇ ਨੂੰ ਬਿਮਾਰੀ ਲੱਗ ਰਹੀ ਹੈ। ਉਹ ਜਦੋਂ ਟੈਸਟ ਕਰਵਾਇਆ, ਫਿਰ ਉਹ ਪੋਜ਼ੀਟਿਵ ਆਉਣ ਦੇ 'ਚ ਆਇਆ। ਫਿਰ ਸਾਨੂੰ ਉਹਨਾਂ ਨੇ ਕਿਹਾ ਵੀ ਇਹਦਾ ਇਲਾਜ ਵੀ ਇਹ ਇੰਜੈਕਸ਼ਨ ਹੀ ਹੈ, ਇੰਜੈਕਸ਼ਨ ਤੋਂ ਇਲਾਵਾ ਹੋਰ ਇਹਦਾ ਕੋਈ ਇਲਾਜ ਨਹੀਂ ਹੈਗਾ, ਅਤੇ ਜੋ ਇਲਾਜ ਹੈ, ਇਲਾਜ ਬਹੁਤ ਮਹਿੰਗਾ ਜੀ। ਹਾਂਜੀ।
ਤਾਂ ਇੱਕ ਜੇਕਰ ਮਾਂ ਹੋਣ ਦੇ ਨਾਤੇ ਸੋਚੀਏ, ਕਿਉਂਕਿ ਬੱਚੇ ਜਿਵੇਂ ਮੈਂ ਸ਼ੁਰੂ 'ਚ ਗੱਲ ਕੀਤੀ ਹੈ ਕਿ ਜਿਗਰ ਦਾ ਟੁਕੜਾ ਹੁੰਦੇ ਹੈ, ਇੱਕ ਮਾਂ ਹੋਣ ਦੇ ਨਾਤੇ ਤੁਸੀਂ ਕੀ ਮਹਿਸੂਸ ਕਰਦੇ ਹੋ ਔਰ ਜਿਹੜੀ ਅਪੀਲ ਕਰਨ ਲਈ ਮਜਬੂਰ ਕਿਉਂ ਹੋਣਾ ਪਿਆ ਤੁਹਾਨੂੰ?
ਬਹੁਤ ਔਖਾ ਹੈ ਬੱਚਿਆਂ ਨੂੰ ਇੱਦਾਂ ਦੇਖਣਾ, ਕਿਉਂਕਿ ਡਾਕਟਰ ਨੇ ਸਾਨੂੰ ਕਿਹਾ ਵੀ ਜੇਕਰ ਇਹਦਾ ਟਰੀਟਮੈਂਟ ਨਹੀਂ ਹੁੰਦਾ ਤਾਂ ਇਹਦੀ ਜਿਹੜੀ ਲਾਈਫ ਆ ਉਹ 2 ਸਾਲ ਤੋਂ ਘੱਟ ਆ। ਇਸ ਲਈ ਅਸੀਂ ਇਹ ਪਲੈਟਫਾਰਮ ਚੁਣਿਆ ਕਿ ਅਸੀਂ ਲੋਕਾਂ ਨੂੰ ਅਪੀਲ ਕਰ ਸਕੀਏ ਵੀ ਸਾਡੇ ਲਈ ਤਾਂ ਬਹੁਤ ਮੁਸ਼ਕਿਲ ਘਰ 'ਚੋਂ ਇੰਨਾ ਪੈਸਾ ਕੱਢਣਾ, ਇਹ ਲੋਕਾਂ ਦੀ ਹੈਲਪ ਨਾਲ ਹੀ ਪੋਸੀਬਲ ਆ। ਜਿੰਨੇ ਜ਼ਿਆਦਾ ਲੋਕ ਸਾਨੂੰ ਹੈਲਪ ਕਰਨਗੇ, ਡੋਨੇਟ ਕਰਨਗੇ, ਉਨੀ ਛੇਤੀ ਅਸੀਂ ਆਪਣੇ ਬੱਚੇ ਨੂੰ ਇੰਜੈਕਸ਼ਨ ਲਵਾ ਸਕਾਂਗੇ।
ਜੀ।
ਹਾਂਜੀ।
ਤਾਂ ਜਦੋਂ ਡਾਕਟਰ ਨਾਲ ਗੱਲਬਾਤ ਹੋਈ, ਪਹਿਲਾਂ ਸਭ ਤੋਂ ਮਾਂ ਪਿਓ ਨਹੀਂ ਦੱਸਿਆ ਜਾਂਦਾ, ਤੁਸੀਂ ਉਹਨਾਂ ਨੂੰ ਇਹ ਨਹੀਂ ਪੁੱਛਿਆ ਕਿ ਹੋਰ ਰਸਤਾ ਹੈ ਕਿ ਸਾਨੂੰ ਇੰਨੇ ਸਮਰੱਥ ਨਹੀਂ ਅਸੀਂ ਕਿ ਟਰੀਟਮੈਂਟ ਇੱਥੇ ਇੰਡੀਆ ਵਿੱਚ, ਭਾਰਤ 'ਚ ਜਾਂ ਪੰਜਾਬ 'ਚ ਹੀ ਸੰਭਵ ਹੋ ਸਕੇ?
ਹਾਂਜੀ, ਉਹ ਕਹਿੰਦੇ ਪਹਿਲਾਂ ਤਾਂ ਬਿਮਾਰੀ ਦਾ ਕੋਈ ਇਲਾਜ ਹੀ ਨਹੀਂ ਸੀ। 2019 'ਚ ਇੰਜੈਕਸ਼ਨ ਆਇਆ ਵੀ ਇਹ ਇਹਦਾ ਇਲਾਜ ਆ, ਹੋਰ ਕੋਈ ਟਰੀਟਮੈਂਟ ਨਹੀਂ ਹੈਗਾ।
ਜੀ।
ਹੌਲੀ ਹੌਲੀ ਬੱਚੇ ਦੀ ਬਾਡੀ ਨੇ ਸਾਰਾ ਕੰਮ ਕਰਨਾ ਛੱਡ ਦੇਣਾ, ਖਾਣ ਪੀਣ 'ਚ ਵੀ ਇਹਨੂੰ ਪ੍ਰੋਬਲਮ ਆਏਗੀ, ਸਾਹ ਦੀ ਵੀ ਇਹਨੂੰ ਪ੍ਰੋਬਲਮ ਆਏਗੀ।
ਜੀ
ਇਸ ਲਈ ਵੀ ਇਹਦਾ ਇਹ ਇੱਕੋ ਹੀ ਹੱਲ ਆ ਵੀ ਇਹ ਇੰਜੈਕਸ਼ਨ ਹੀ ਹੈ ਜਿਹੜਾ ਇਸ ਬੱਚੇ ਨੂੰ ਇਸ ਬਿਮਾਰੀ ਤੋਂ ਬਚਾ ਸਕਦਾ।
ਜੀ। ਤਾਂ ਇਬਾਦਤ ਕੌਰ ਦੇ ਜਦੋਂ ਇਸ ਤਰ੍ਹਾਂ ਦੀ ਪ੍ਰੋਬਲਮ, ਕਿਉਂਕਿ ਘਰ ਦੇ ਵਿੱਚ ਇੱਕ ਵਾਰੀ ਆਪਣੇ ਕਲਚਰ ਦੇ ਵਿੱਚ ਹੀ ਇਹ ਹੈ ਕਿ ਕੋਈ ਦਿੱਕਤ ਵੱਡੀ ਹੋ ਜਾਂਦੀ ਹੈ ਤੇ ਆਪਾਂ ਸਹਿਮ ਜਾਂਦੇ ਹਾਂ, ਡਰ ਜਾਂਦੇ ਹਾਂ, ਤਾਂ ਤੁਹਾਨੂੰ ਕਿਹਨੇ ਸਲਾਹ ਦਿੱਤੀ ਕਿ ਨਹੀਂ ਹੌਸਲਾ ਨਹੀਂ ਹਾਰਨਾ, ਜਾਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਹਿੰਮਤ ਦਿੱਤੀ ਹੈ ਤੁਸੀਂ?
ਹਾਂਜੀ, ਪਹਿਲਾਂ ਤਾਂ ਇੱਕ ਵਾਰੀ ਹੌਸਲਾ ਛੱਡ ਹੀ ਦਿੱਤਾ ਸੀ ਵੀ ਸਾਡੀ ਪਹੁੰਚ ਤੋਂ ਬਾਹਰ ਆ। ਪਰ ਇੱਦਾਂ ਬਸ ਜਿਹੜੇ ਬੱਚਿਆਂ ਨੂੰ ਇਹ ਪ੍ਰੋਬਲਮ ਸੀ ਉਹਨਾਂ ਨੂੰ ਅਸੀਂ ਮਿਲੇ, ਉਹਨਾਂ ਨੂੰ ਦੇਖ ਕੇ ਹੌਸਲਾ ਹੋਇਆ ਵੀ ਜੇ ਉਹ ਇਹ ਕਰ ਸਕਦੇ ਵੀ ਅਸੀਂ ਵੀ ਇਹ ਐਫਰਟ ਜ਼ਰੂਰ ਕਰਾਂਗੇ ਬੱਚੇ ਲਈ। ਬਾਕੀ ਇਹਦੀ ਕਿਸਮਤ ਜੋ ਅੱਗੇ ਹੋਵੇਗਾ।
ਜੀ।
ਹਾਂਜੀ।
ਤਾਂ ਤੁਹਾਨੂੰ ਜਦੋਂ ਡਾਕਟਰ ਨਾਲ ਗੱਲਬਾਤ ਚੱਲ ਰਹੀ ਸੀ ਇਲਾਜ ਦੀ, ਟਰੀਟਮੈਂਟ ਦੀ, ਉਹਨਾਂ ਨੇ ਤੁਹਾਨੂੰ ਸਲਾਹ ਮਸ਼ਵਰਾ ਦੇ ਦਿੱਤਾ, ਪਹਿਲਾਂ ਟੈਸਟ ਕਰਾਉਣ ਦਾ ਕਰਾਇਆ, ਪੋਜ਼ੀਟਿਵ ਆ ਗਿਆ। ਇਹ ਕਿੰਨੇ ਕੁ ਬੱਚਿਆਂ ਦੇ ਵਿੱਚ ਪ੍ਰੋਬਲਮ ਪਾਈ ਜਾਂਦੀ ਹੈ? ਡਾਕਟਰ ਨੇ ਇਹਦੇ ਬਾਰੇ ਵੀ ਤੁਹਾਨੂੰ ਕੋਈ ਦੱਸਿਆ, ਡਿਸਕਸ ਕੀਤੀ ਸੀ?
ਇਹ ਤਕਰੀਬਨ ਡਾਕਟਰ ਨੇ ਉਹਨਾਂ ਨੇ ਤਾਂ ਕਿਹਾ ਵੀ ਬਹੁਤ ਰੇਅਰ, ਘੱਟ ਚਾਂਸਸ ਨੇ, ਵੀ ਜਿਸ ਤਰ੍ਹਾਂ ਵੀ 20,000 ਮਗਰ ਇੱਕ ਬੱਚੇ ਨੂੰ ਹੁੰਦੀ ਹੈ ਜੀ।
ਜੀ।
ਵੀ ਹੁਣ ਜਿਵੇਂ ਕਿਸਮਤ ਕਹਿ ਲਓ ਵੀ ਕਿਸਮਤ ਸਾਡੀ ਸੀਗੀ ਵੀ ਸਾਡੇ 'ਚ ਇਹ ਆਉਣੀ ਸੀ ਪ੍ਰੋਬਲਮ ਸਾਡੇ ਬੱਚੇ ਨੂੰ, ਵੀ ਉਸ ਕਰਕੇ ਵੀ ਬਹੁਤ ਘੱਟ ਪੰਜਾਬ 'ਚ ਤਾਂ ਵੀ ਬਹੁਤ ਘੱਟ ਕੇਸ ਨੇ, ਪੰਜਾਬ 'ਚ ਕੀ ਆਲ ਓਵਰ ਵਰਲਡ 'ਚ ਵੀ ਬਹੁਤ ਘੱਟ ਕੇਸ ਨੇ ਜੀ ਇਹ।
ਹੂੰ ਹੂੰ ਜੀ।
ਹਾਂਜੀ।
ਤਾਂ ਫਿਰ ਇਬਾਦਤ ਕੌਰ ਨੂੰ ਤੁਸੀਂ ਆਪਣੇ ਗੋਦ ਵਿੱਚ ਖਿਡੌਣੇ ਤਾਂ ਹੈਗੇ ਹੋ, ਫਿਰ ਕਦੇ ਫਿਕਰੀ ਵੀ ਹੋ ਜਾਂਦੀ ਹੈ। ਫਿਰ ਜਦੋਂ ਤੁਹਾਡੇ ਨਾਲ ਸਾਕ ਸੰਬੰਧੀ ਨੇ ਜਾਂ ਸਹਿਯੋਗੀ ਨੇ ਜਿਨ੍ਹਾਂ ਨੇ ਤੁਹਾਨੂੰ ਆਈਡੀਆ ਦਿੱਤਾ ਕਿ ਸਾਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਕਿ ਫੰਡ ਰੇਜ਼ ਕਰੀਏ, ਉਹ ਫੰਡ ਰੇਜ਼ ਤੁਸੀਂ ਕਿਸ ਜ਼ਰੀਏ ਕਰ ਰਹੇ ਹੋ ਤਾਂ ਕਿਵੇਂ ਲੋਕ ਤੁਹਾਡੇ ਕੋਲ ਪਹੁੰਚ ਕਰਨ?
ਜੀ, ਉਹ ਇਸ ਤਰ੍ਹਾਂ ਨੇ ਵੀ ਅਸੀਂ ਜਿਨ੍ਹਾਂ ਦੇ ਪਹਿਲੇ ਜਿਹੜੇ ਬੱਚਿਆਂ ਨੇ ਇੰਜੈਕਸ਼ਨ ਲਵਾਏ ਸੀ, ਉਹਨਾਂ ਨੇ ਫੰਡ ਰੇਜ਼ਿੰਗ ਕੀਤੀ ਸੀ। ਉਹਨਾਂ ਦੇ ਥਰੂ ਜਦੋਂ ਗੱਲ ਹੋਈ, ਉਹਨਾਂ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਇੰਪੈਕਟ ਗੁਰੂ ਇੱਕ ਪਲੇਟਫਾਰਮ ਹੈ, ਵੀ ਉਸ 'ਤੇ ਤੁਸੀਂ ਆਪਦਾ ਬਣਾਓ ਸਾਰਾ, ਵੀ ਇਬਾਦਤ ਦੇ ਨਾਂ ਦੀ ID ਬਣਾਓ, ਸਾਰਾ ਕੁਛ ਬਣਵਾਓ, ਵੀ ਉਹ ਫੰਡ ਰੇਜ਼ਿੰਗ ਕਰੂਗੀ।
ਜੀ।
ਨਾਲ ਇੱਕ ਅਬਰੋਡ ਵਾਸਤੇ ਹੈ ਜੀ ਫੰਡ ਮੀ, ਉਹਦੇ 'ਤੇ ਤੁਸੀਂ ਜਾ ਕੇ ਆਪਦਾ ਅਕਾਊਂਟ ਬਣਾ ਦਿਓ ਇਬਾਦਤ ਦੇ ਨਾਂ ਦਾ, ਅਤੇ ਉਹ ਤੁਹਾਨੂੰ ਵੀ ਜਿਵੇਂ ਜਿਵੇਂ ਜਿਹੜੇ ਵੀ ਆਪਣੇ ਦਾਨੀ ਸੱਜਣ ਹੋਣਗੇ, ਉਹ ਉਸ 'ਤੇ ਪੇਜ 'ਤੇ ਜਾ ਕੇ ਲਿੰਕ 'ਤੇ ਕਲਿੱਕ ਕਰਕੇ ਆਪਦਾ ਡੋਨੇਸ਼ਨ ਕਰ ਸਕਦੇ ਆ ਜੀ।
ਹੂੰ ਜੀ।
ਹਾਂਜੀ।
ਜਿਵੇਂ ਅਸੀਂ ਜਿਹੜਾ ਤੁਸੀਂ ਸਾਨੂੰ ਫੋਟੋ ਸ਼ੇਅਰ ਕੀਤੀ, ਅਸੀਂ ਸਕਰੀਨ ਦੇ ਉੱਤੇ ਹੁਣ ਦਿਖਾ ਰਹੇ ਹਾਂ ਜਿਹੜੀ, ਉਹੀ ਉਸ ਦੇ ਉੱਤੇ ਹੀ ਸਾਰੇ ਲੋਕ ਤੁਹਾਡੇ ਸਹਿਯੋਗ ਦੇਣ, ਕਿਉਂਕਿ ਕਈ ਵਾਰੀ ਹੁੰਦਾ ਕਿ ਕਈ ਵਾਰੀ ਲੋਕ ਇਸ ਤਰ੍ਹਾਂ ਦੇ ਲਾਲਚੀ ਬਹੁਤ ਹੈ, ਮਜਬੂਰੀ ਦਾ ਫਾਇਦਾ ਚੁੱਕ ਲੈਂਦੇ ਆ। ਕਿਤੇ ਇਹ ਨਾ ਹੋਵੇ ਕਿ ਇਬਾਦਤ ਦਾ ਨਾਮ ਵਰਤ ਕੇ ਕੋਈ ਹੋਰ ਫੰਡ ਲੈ ਜਾਵੇ ਉਸ ਦੇ ਵਿੱਚੋਂ, ਇਸ ਤਰ੍ਹਾਂ ਦਾ ਕੋਈ ਤਾਂ ਨਹੀਂ ਖਦਸ਼ਾ?
ਨਹੀਂ ਸਰ, ਇਹ ਸਿਰਫ ਇੰਪੈਕਟ ਗੁਰੂ ਅਤੇ ਗੋ ਫੰਡ ਮੀ 'ਤੇ ਹੀ ਹੈ ਸਾਡੇ ਅਕਾਊਂਟ ਜੀ, ਹੋਰ ਕਿਸੇ 'ਤੇ ਨਹੀਂ ਹੈ। ਪਰ ਇਹ ਵੀ ਜੋ ਪੈਸਾ ਹੈ ਜੋ ਦਾਨ ਕਰਨਗੇ, ਉਹ ਸਿਰਫ ਇੰਪੈਕਟ ਗੁਰੂ ਦੀ ਕੰਪਨੀ ਨੂੰ ਹੀ ਜਾਊਗਾ, ਜੋ ਸਿੱਧਾ ਟੀਕੇ ਵਾਸਤੇ ਅਪਲਾਈ ਕਰਨਗੇ, ਹੋਰ ਕਿਸੇ ਨਿੱਜੀ ਖਾਤੇ 'ਚ ਨਹੀਂ ਇਹ ਪੇਮੈਂਟ ਆ ਰਹੀ। ਵੀ ਨਾ ਮੇਰੇ ਖਾਤੇ 'ਚ ਆ ਰਹੀ ਹੈ, ਨਾ ਕਿਸੇ ਹੋਰ ਦੇ, ਸਾਡੇ ਕਿਸੇ ਖਾਤੇ 'ਚ ਨਹੀਂ ਆ ਰਹੀ। ਇਹ ਸਿਰਫ ਇੰਪੈਕਟ ਗੁਰੂ ਜੋ ਫਾਊਂਡੇਸ਼ਨ ਬਣੀ ਆ, ਉਹਦੇ ਅਕਾਊਂਟ 'ਚ ਹੀ ਪੈਸਾ ਜਾ ਰਿਹਾ।
ਮਤਲਬ ਬੱਚੀ ਦੀ ਜਾਨ ਦੀ ਖਾਤਰ ਜਿਹੜੇ ਜਿਹੜੇ ਦਾਨ ਦੇਣਗੇ ਉੱਥੇ ਹੀ ਲੱਗੇਗਾ,
ਸਹੀ ਹੱਥਾਂ 'ਚ ਹੀ ਜਾਊਗਾ ਜੀ ਦਾਨ, ਇਹ ਵੀ ਕਿਤੇ ਗਲਤ ਹੱਥਾਂ 'ਚ ਨਹੀਂ ਜਾ ਰਿਹਾ ਜੀ। ਹਾਂਜੀ।
ਹੂੰ।
ਤਾਂ ਜਿਹੜੇ ਇਹ ਬੱਚੀ ਮਾਸੂਮ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਮਾਤਾ ਪਿਤਾ ਸਾਡੇ ਨਾਲ ਬੈਠੇ ਆ। ਬੜੀ ਪਿਆਰੀ ਬੱਚੀ ਹੈ ibadat kaur, ਔਰ ਅਜੇ ਛੋਟੀ ਜਿਹੀ ਉਮਰ ਦੇ ਵਿੱਚ ਵੀ ਜਦੋਂ ਭਿਆਨਕ ਰੋਗ ਬਿਮਾਰੀਆਂ ਘੇਰ ਲੈਣ ਤਾਂ ਫਿਰ ਇਸ ਤਰ੍ਹਾਂ ਦੀ ਸਮੱਸਿਆ ਦੇ ਵਿੱਚੋਂ ਲੰਘਣਾ ਮਾਂ ਪਿਓ ਦੇ ਲਈ ਬੜਾ ਔਖਾ ਹੋ ਜਾਂਦਾ ਹੈ। ਪਰ ਫਿਰ ਵੀ ਇਹਨਾਂ ਨੇ ਹਿੰਮਤ ਨਹੀਂ ਹਾਰੀ ਤੇ ਆਪਣੀ ਬੱਚੀ ਦੀ ਖਾਤਰ ਇਹਨਾਂ ਨੂੰ ਇੱਕ ਇਹ ਆਈਡੀਆ ਆਇਆ, ਔਰ ਉਹ ਆਈਡੀਆ ਹੁਣ ਇਸ ਢੰਗ ਦੇ ਨਾਲ ਅਸੀਂ ਵੀ ਕੋਸ਼ਿਸ਼ ਕੀਤੀ ਹੈ ਕਿ ਥੋੜ੍ਹਾ ਜਿਹਾ ਯੋਗਦਾਨ ਪਾਇਆ ਜਾਵੇ, ਕਿਉਂਕਿ ਹਰੇਕ ਜੇਕਰ ਆਪੋ ਆਪਣੀ ਜ਼ਿੰਮੇਵਾਰੀ ਨਿਭਾਵੇਗਾ ਤੇ ਹੋ ਸਕਦਾ ਬੱਚੀ ਦੀ ਮਾਸੂਮ ਦੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜ਼ਿੰਦਗੀ, ਉਸ ਵਿੱਚ ਕਿਸੇ ਤਰ੍ਹਾਂ ਦੀ ਕੋਈ ਔਖਿਆਈ ਨਾ ਆਵੇ। ਤੇ ਅਸੀਂ ਵੀ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਵਾਰ-ਵਾਰ ਤੁਹਾਨੂੰ ਸਕਰੀਨ ਦੇ ਉੱਤੇ ਅਸੀਂ ਦਿਖਾਇਆ, ਉਸ ਪੋਸਟਰ ਦੇ ਉੱਤੇ ਜਿਹੜਾ ਕੀ ਹੈ ਤੁਸੀਂ ਦਾਨ ਕਰ ਸਕਦੇ ਹੋ ਸਕੈਨ ਕਰਕੇ ਵੀ, ਔਰ ਅਕਾਊਂਟ ਨੰਬਰ ਦੇ ਉੱਤੇ ਵੀ ਕੁਝ ਰਾਸ਼ੀ ਜਿੰਨਾ ਤੁਹਾਨੂੰ ਤੁਹਾਡਾ ਸਰਦਾ, ਜਿੰਨੀ ਸਮਰੱਥਾ ਤੁਹਾਡੀ, ਉਹ ਤੁਸੀਂ ਆ ਜਿਹੜੀ ਦਾਨ ਰਾਸ਼ੀ ਆ ਜਿਹੜੀ ਉਸ ਦੇ ਵਿੱਚ ਪਾ ਸਕਦੇ ਹੋ।